ਅੱਜ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਸਾਹਮਣੇ ਬਣੀ ਭਾਰਤ ਡਾਇਗਨੋਸਟਿਕ ਸੈਂਟਰ ਤੇ ਮੁਫਤ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਭਾਰਤ ਡਾਇਗਨੋਸਟਿਕ ਸੈਂਟਰ ਦੇ ਮਾਲਕ ਦੀਪਕ ਜੀ ਦੀ ਦੇਖਰੇਖ ਦੇ ਵਿੱਚ ਲਗਾਇਆ ਗਿਆ, ਜਿਸ ਦੇ ਵਿੱਚ ਮਣੀਪਾਲ ਹਸਪਤਾਲ ਪਟਿਆਲਾ ਦੀ ਜਨਾਨਾ ਰੋਗ ਅਤੇ ਕੈਂਸਰ ਦੇ ਮਾਹਿਰ ਡਾਕਟਰ ਅਨੰਦਿਤਾ ਮੈਡਮ ਅਤੇ ਨੱਕ, ਕੰਨ ਅਤੇ ਗਲੇ ਦੇ ਸੰਬੰਧੀ ਰੋਗਾਂ ਦੇ ਮਾਹਿਰ ਡਾਕਟਰ ਵਿਸ਼ਾਲ ਸ਼ਰਮਾ ਖਾਸ ਤੌਰ ਤੇ ਆਪਣੀ ਟੀਮ ਦੇ ਨਾਲ ਮਰੀਜ਼ਾਂ ਦੀ ਜਾਂਚ ਕਰਨ ਦੇ ਲਈ ਰਾਜਪੁਰਾ ਪਹੁੰਚੇ। ਉਕਤ ਚੈੱਕਅਪ ਕੈਂਪ ਅੱਜ ਸਵੇਰ ਦੇ ਸਮੇਂ ਸ਼ੁਰੂ ਹੋਇਆ, ਜੋ ਕਿ ਦੁਪਹਿਰ ਤੱਕ ਚੱਲੇਗਾ ਅਤੇ ਇਸ ਮੌਕੇ ਤੇ ਜਿੱਥੇ ਉਕਤ ਕੈਂਪ ਦੇ ਵਿੱਚ ਮਰੀਜ਼ਾਂ ਦੀ ਜਾਂਚ ਮੁਫਤ ਕੀਤੀ ਗਈ, ਉੱਥੇ ਹੀ ਮਰੀਜ਼ਾਂ ਦੇ ਮੁਫਤ ਐਕਸ-ਰੇ ਅਤੇ ਜ਼ਰੂਰਤਮੰਦ ਲੋਕਾਂ ਦੇ ਟੈਸਟ ਅਤੇ ਦਵਾਈਆਂ ਵੀ ਮੁਫਤ ਦਿੱਤੀਆਂ ਗਈਆਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਉਕਤ ਕੈਂਪ ਦੇ ਵਿੱਚ ਪਹੁੰਚੇ ਡਾਕਟਰ ਅਨੰਦਿਤਾ ਮੈਡਮ ਅਤੇ ਡਾਕਟਰ ਵਿਸ਼ਾਲ ਸ਼ਰਮਾ ਤੇ ਭਾਰਤ ਡਾਇਗਨੋਸਟਿਕ ਸੈਂਟਰ ਦੇ ਮਾਲਕ ਦੀਪਕ ਜੀ ਦਾ ਕੀ ਕੁਝ ਕਹਿਣਾ ਸੀ।
ਮੈਂ ਡਾਕਟਰ ਅਨੰਦਿਤਾ ਹੈ।
ਹਾਂਜੀ ਹਾਂਜੀ
ਹਾਂਜੀ, ਮੈਂ ਐਮ ਸੀ ਐਚ ਗਾਇਨੋਕੋਲੋਜੀਕਲ ਅੰਕੋਲੋਜੀ ਹਾਂ। ਆਫਟਰ ਐਮ ਡੀ ਆਬਸਟੈਟਿਕਸ ਗਾਇਨੀ ਤੋਂ ਬਾਅਦ ਮੈਂ ਸੁਪਰ ਸਪੈਸ਼ਲਿਟੀ ਕੀਤੀ ਹੈ ਗਾਇਨੀ ਕੈਂਸਰ ਸਰਜਰੀ ਵਿੱਚ।
ਹਾਂਜੀ। ਤੇ ਅੱਜ ਮੈਮ, ਅੱਜ ਜਿਹੜਾ ਇਹ ਕੈਂਪ ਲਾਇਆ ਗਿਆ ਹੈ, ਇਸ ਵਿੱਚ ਕਿਆ ਚੀਜ਼ ਤੁਸੀਂ ਚੈੱਕ ਕਰ ਰਹੇ ਹੋ, ਕਿਹੜੀ ਕਿਹੜੀ ਪ੍ਰੋਬਲਮਸ ਜਿਹੜੀਆਂ ਹੈਗੀਆਂ ਮਹਿਲਾਵਾਂ ਨੂੰ ਸੇ ਦੇ ਫੇਸ ਕਰਨੀ ਪੈਂਦੀ ਹੈ, ਉਸ ਬਾਰੇ ਜਾਣਕਾਰੀ।
ਹਾਂਜੀ। ਇਹ 'ਚ ਮਹਿਲਾਵਾਂ ਨੂੰ ਸਾਰੀ ਉਮਰ ਤੋਂ ਲੈ ਕੇ, ਯੰਗ ਏਜ ਤੋਂ ਲੈ ਕੇ ਓਲਡ ਏਜ ਤੱਕ ਹਰ ਤਰ੍ਹਾਂ ਦੀ ਪ੍ਰੋਬਲਮ ਦਾ ਸ- ਆਪਾਂ ਆਹ ਇਲਾਜ ਕ ਦੱਸਾਂਗੇ। ਬੱਚਾ ਪਹਿਲਾਂ ਤਾਂ ਗੱਲ ਹੈ ਜੇ ਨਹੀਂ ਹੋ ਰਿਹਾ ਹੈ ਨਾ, ਉਸ ਦਾ ਕੀ ਇਲਾਜ ਹੈ। ਉਸ ਤੋਂ ਇਲਾਵਾ ਜੇ ਬੱਚਾ ਹੈਗਾ ਤਾਂ ਬੱਚੇ ਦੇ ਵਿੱਚ ਆਬਸਟੈਟਿਕਸ ਪਾਰਟ ਹੈ ਜਿਹੜਾ ਕਿ ਕਿਵੇਂ ਡਿਲੀਵਰੀ ਹੋਣੀ ਹੈ ਜਾਂ ਆਪਰੇਸ਼ਨ ਹੋਣੀ ਹੈ, ਉਸ ਦਾ ਪਾਰਟ। ਉਸ ਤੋਂ ਇਲਾਵਾ ਜਾਂ ਜੇ ਫੀਮੇਲ ਨੂੰ ਕੋਈ ਮ- ਮ- ਮਹੀਨੇ ਰਿਲੇਟਡ ਪ੍ਰੋਬਲਮ ਹੈ, ਮਹੀਨਾ ਵੱਧ ਆਉਂਦਾ ਘੱਟ ਆਉਂਦਾ ਜਾਂ ਕੋਈ ਇਨਫੈਕਸ਼ਨ ਹੈ ਜਾਂ ਉਸ ਰਿਲੇਟਡ, ਜਾਂ ਫਿਰ ਕੋਈ ਛਾਤੀ ਵਿੱਚ ਗੰਢ ਹੈ ਜਾਂ ਉਹ ਹੈ ਕੈਂਸਰ, ਜਾਂ ਫਿਰ ਮਹਿਲਾ ਦੇ ਕਿਸੇ ਵੀ ਅੰਗ ਦੇ ਕੈਂਸਰ ਦਾ ਇਲਾਜ ਹੈ, ਉਸ ਬਾਰੇ ਅੱਜ ਅਸੀਂ ਜਾਣਕਾਰੀ।
ਤੇ ਮੈਡਮ, ਕਿੰਨੇ ਕੁ ਮਰੀਜ਼ ਹੁਣ ਤੱਕ ਚੈੱਕ ਕਰ ਚੁੱਕੇ ਹੋ ਤੁਸੀਂ?
ਅਸੀਂ ਅੱਜ ਤੱਕ ਛੇ ਮਰੀਜ਼ ਚੈੱਕ ਕਰ ਚੁੱਕੇ ਹਾਂ ਹੁਣ ਤੱਕ।
ਤੇ ਕਿੰਨੀ ਕੁ ਦੇਰ ਚੱਲੇਗਾ ਮੈਮ ਇਹ ਕੈਂਪ?
ਇਹ ਕੈਂਪ ਸਾਡਾ ਦੋ ਘੰਟੇ ਹੋਰ ਚੱਲੇਗਾ।
ਤੇ ਮੈਮ, ਦਵਾਈਆਂ ਵਗੈਰਾ ਵੀ ਦੇ ਰਹੇ ਹੋ ਜਾਂ?
ਹਾਂ, ਦਵਾਈਆਂ ਦੇ ਰਹੇ ਹਾਂ।
ਹਾਂਜੀ, ਦਵਾਈਆਂ ਦੇ ਰਹੇ ਹਾਂ ਅਸੀਂ, ਹਾਂਜੀ।
ਕੀ ਕੁਝ ਸੰਦੇਸ਼ ਦੇਣਾ ਚਾਹੋਗੇ ਮਹਿਲਾਵਾਂ ਨੂੰ ਕੁਝ ਸੇਫ ਰਹਿਣ ਵਾਸਤੇ ਮਤਲਬ?
ਮੈਂ ਮਹਿਲਾ ਨੂੰ ਇਹੀ ਸੰਦੇਸ਼ ਦੇਵਾਂਗੇ, ਯੂਜੂਅਲੀ ਜਿੰਨਾ ਵੀ ਮਹਿਲਾਵਾਂ ਨੂੰ ਘਰੇ ਵਿੱਚ ਤਕਲੀਫ ਹੁੰਦੀ ਹੈ, ਜਿਹੜੇ ਮੇਲਸ ਹੁੰਦੇ ਉਹ ਤਾਂ ਜਲਦੀ ਆਪਣਾ ਚੈੱਕਅਪ ਕਰਾਉਣ ਲਈ ਆ ਜਾਂਦੇ ਆ, ਫੀਮੇਲ ਘਰ ਦੇ ਕੰਮਾਂ ਵਿੱਚ ਜਾਂ ਰਿਸਪੌਂਸਿਬਿਲਟੀ ਵਿੱਚ ਇੰਨੀ ਉਲਝੀ ਰਹਿੰਦੀ ਹੈ, ਯੂਜੂਅਲੀ ਉਹ ਆਪਣੇ ਛੋਟੇ ਛੋਟੇ ਸਿੰਪਟਮ ਨੂੰ ਵੀ ਇਗਨੋਰ ਕਰਦੀਆਂ ਰਹਿੰਦੀਆਂ ਅਤੇ ਕਦੇ ਕਦੇ ਉਹ ਜਿਹੜੇ ਸਿੰਪਟਮ ਹੁੰਦੇ ਨੇ ਜਾਂ ਲੱਛਣ ਹੁੰਦੇ ਨੇ, ਉਹ ਕਿਸੇ ਖਤਰੇ ਵਾਲੀ ਬਿਮਾਰੀ ਦੀ ਵਜ੍ਹਾ ਤੋਂ ਵੀ ਹੁੰਦੇ ਨੇ। ਇਸ ਕਰਕੇ ਮੈਂ ਫੀਮੇਲਸ ਇਹ ਦ- ਦਰਖਾਸਤ ਹੈ ਕਿ ਆਪਣਾ ਰੈਗੂਲਰ ਹੈਲਥ ਚੈੱਕਅਪ ਜ਼ਰੂਰ ਕਰਾਓ ਅਤੇ ਜੇ ਤੁਹਾਨੂੰ ਕੋਈ ਵੀ ਸਿੰਪਟਮ ਹੈ, ਉਹਨੂੰ ਇਗਨੋਰ ਨਾ ਕਰੋ, ਇੱਕ ਵਾਰ ਹੈਲਥ ਚੈੱਕਅਪ ਆਪਣਾ ਜ਼ਰੂਰ ਕਰਵਾਓ।
ਠੀਕ ਹੈ।
ਹਾਂਜੀ।
ਡਾਕਟਰ ਸਾਹਿਬ, ਕੀ ਨਾਮ ਹੈ ਜੀ ਆਪਣਾ?
ਡਾਕਟਰ ਵਿਸ਼ਾਲ ਸ਼ਰਮਾ।
ਡਾਕਟਰ ਸਾਹਿਬ, ਕਿੱਥੋਂ ਆਏ ਹੋ ਜੀ?
ਮੈਂ ਆਪਣਾ ਮਨੀਪਾਲ ਹਸਪੀਟਲ ਦਾ ਈਐਨਟੀ ਸਪੈਸ਼ਲਿਸਟ ਹਾਂ।
ਡਾਕਟਰ ਸਾਹਿਬ, ਅੱਜ ਕੀ ਚੈੱਕ ਕਰ ਰਹੇ ਹੋ ਤੁਸੀਂ, ਕਿਹੜੀ ਬਿਮਾਰੀ ਨਾਲ ਲੋਕ ਜ਼ਿਆਦਾ ਗ੍ਰਸਤ ਹੈ?
ਅੱਜ ਆਪਾਂ ਇੱਥੇ ਇੱਕ ਫ੍ਰੀ ਕੈਂਪ ਲਗਾਇਆ, ਜੋ ਵੀ ਕੰਨ ਨੱਕ ਗਲੇ ਦੀਆਂ ਬਿਮਾਰੀਆਂ ਹੁੰਦੀਆਂ, ਕੰਨ ਦੇ ਪਰਦੇ ਫਟੇ ਹੋਏ ਹੈ, ਕਿਸੇ ਨੂੰ ਨੱਕ ਚੋਂ ਸਾਹ ਨਹੀਂ ਆਉਂਦਾ ਜਾਂ ਜਿਵੇਂ ਹੁਣ ਕੈਂਸਰ ਦੇ ਪੇਸ਼ੈਂਟ ਆਏ ਸੀ, ਇਹਨਾਂ ਸਾਰੀਆਂ ਚੀਜ਼ਾਂ ਦਾ ਆਪਾਂ ਅੱਜ ਫ੍ਰੀ ਚੈੱਕਅਪ ਕਰ ਰਹੇ ਹਾਂ ਅਤੇ ਜਿੰਨਾ ਹੋ ਸਕਦਾ ਇੱਥੇ ਆਪਾਂ ਉਹਦਾ ਇਲਾਜ ਵੀ ਕਰ ਰਹੇ
ਤੇ ਡਾਕਟਰ ਸਾਹਿਬ, ਕਿੰਨੇ ਕੁ ਮਰੀਜ਼ ਹੁਣ ਤੁਸੀਂ ਚੈੱਕ ਕਰ ਚੁੱਕੇ ਹੋ?
ਹਾਂ। ਮੈਂ ਦਸ ਪੰਦਰਾਂ ਪੇਸ਼ੈਂਟ ਦੇਖ ਚੁੱਕਿਆ ਹਾਂ, I think ਹੋਰ ਵੀ ਕਾਫੀ ਵੇਟ ਕਰ ਰਹੇ ਅਤੇ I think ਅੱਛਾ ਕੈਂਪ ਚੱਲ ਰਿਹਾ।
ਹਾਂਜੀ ਹਾਂਜੀ। ਕਿਹੜੀ ਪ੍ਰੋਬਲਮ ਸਭ ਤੋਂ ਜ਼ਿਆਦਾ ਤੁਸੀਂ ਫੇਸ ਕਰ ਰਹੇ ਹੋ ਉਰੇ?
ਜ਼ਿਆਦਾਤਰ ਆਪਣੇ ਬਜ਼ੁਰਗ ਆਉਂਦੇ ਆ ਜਿਨ੍ਹਾਂ ਨੂੰ ਸੁਣਦਾ ਨਹੀਂ ਹੈਗਾ ਅਤੇ ਉਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਸਮਝਾਉਂਦੇ ਹਾਂ ਕਿ ਜੇ ਹੋ ਸਕੇ ਤਾਂ ਆਪਾਂ ਸੁਣਨ ਵਾਲੀ ਮਸ਼ੀਨਾਂ ਦਾ ਉਪਯੋਗ ਕਰੀਏ ਤਾਂ ਕਿ ਆਪਣੀ ਜ਼ਿੰਦਗੀ ਵਧੀਆ ਨਿਕਲੇ, ਇੱਕ ਦੂਜੇ ਨੂੰ ਸਮਝ ਸਕੀਏ ਆਪਾਂ, ਗੱਲ ਕਰ ਸਕਣ ਲੋਕਾਂ ਨਾਲ, ਉਹਨਾਂ ਦੀ ਗੱਲ ਸਮਝ ਸਕਣ ਅਤੇ ਜ਼ਿਆਦਾਤਰ ਤਾਂ ਉਹੀ ਕੰਨ ਦੀਆਂ ਪ੍ਰੋਬਲਮ ਜ਼ਿਆਦਾ।
ਮੈਂ ਭਾਰਤ ਡਾਇਗਨੋਸਟਿਕ ਸੈਂਟਰ ਤੋਂ ਬੋਲ ਰਿਹਾ ਹੈਗਾ। ਭਾਰਤ ਮੈਡੀਕੋਜ਼ ਆਪਣੀ ਫਾਰਮੇਸੀ ਹੈ। ਅਸੀਂ ਇੱਥੇ ਆਏ ਮਹੀਨੇ ਕੋਈ ਨਾ ਕੋਈ ਕੈਂਪ ਲਾਉਂਦੇ ਹਾਂ, ਦੇਖਦੇ ਹੋਏ ਰਾਜਪੁਰੇ ਦੀ ਜ਼ਰੂਰਤ ਨੂੰ। ਲਾਸਟ ਮੰਥ ਅਸੀਂ ਲਾਇਆ ਸੀ ਰੀੜ੍ਹ ਦੀ ਹੱਡੀ ਤੇ ਗੋਡਿਆਂ ਦਾ ਕੈਂਪ। ਗੌਰਵ ਸ਼ਰਮਾ, ਜਿਹੜੇ ਕਿ ਚੰਡੀਗੜ੍ਹ ਦੇ ਵਿੱਚ ਡਾਕਟਰ ਨੇ, ਉਹਨਾਂ ਨੇ ਇੱਥੇ ਚੈੱਕ ਕੀਤਾ ਸੀ। ਅੱਜ ਅਸੀਂ ਲਾਇਆ E N T. E N T ਦੀ ਬੜੀ ਵੱਡੀ ਸਮੱਸਿਆ ਹੈ, ਹਰ ਬੰਦੇ ਦਾ ਗਲਾ ਖਰਾਬ ਰਹਿੰਦਾ ਹੈ, ਕੰਨ ਦੀ ਦਿੱਕਤ ਰਹਿੰਦੀ ਹੈ ਤੇ ਇਹਦੇ ਵਾਸਤੇ ਕੋਈ ਇੱਥੇ ਪ੍ਰਾਈਵੇਟ ਡਾਕਟਰ ਵੀ ਨਹੀਂ ਹੈ। ਇਸ ਕਰਕੇ ਅਸੀਂ ਉਹਨਾਂ ਨੂੰ ਬੁਲਾਇਆ ਇੱਥੇ। ਅੱਜ ਉਹ ਪੂਰੀ ਐਂਡੋਸਕੋਪੀ ਕਰ ਰਹੇ ਹਨ। ਇੱਕ ਪੇਸ਼ੈਂਟ ਨੂੰ ਐਂਡੋਸਕੋਪੀ ਕਰਾਉਣ ਵਾਸਤੇ ਪਟਿਆਲੇ ਜਾਂ ਗਿਆਨ ਸਾਗਰ ਜਾਣਾ ਪੈਂਦਾ, ਇੱਥੇ ਰਾਜਪੁਰੇ ਨਹੀਂ ਹੁੰਦੀ। ਉਹ ਵੀ ਅਸੀਂ ਇੱਥੇ ਕਰਾ ਰਹੇ ਹਾਂ, ਫ੍ਰੀ ਕਰਾ ਰਹੇ ਹਾਂ ਐਂਡੋਸਕੋਪੀ, ਜਿਹੜਾ ਕਿ ਟੈਸਟ ਸੱਤ ਅੱਠ ਸੌ ਦਾ ਹੁੰਦਾ ਹੈ। ਇਹ ਮੈਡਮ ਆਏ ਨੇ, ਇਹ ਮੈਡਮ ਹੈਗੇ ਨੇ gynaecologist specialist in oncology. Oncology cancer ਦਾ ਰੋਗ ਜਿਹੜਾ ਕਿ ਜਨਾਨੀਆਂ ਵਿੱਚ ਜ਼ਿਆਦਾ ਪਾਇਆ ਜਾਂਦਾ ਹੈ, ਯੂਟਰਸ ਦੇ ਵਿੱਚ ਜਾਂ ਬ੍ਰੈਸਟ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ ਹੈਗਾ। ਉਹਦੀ ਅਣਗਹਿਲੀ ਹੁੰਦੀ ਹੈ, ਡਾਕਟਰਾਂ ਕੋਲ ਇੱਧਰ ਉੱਧਰ ਭੱਜੀ ਜਾਂਦੇ, ਪ੍ਰੋਪਰ ਪਤਾ ਨਹੀਂ ਲੱਗਦਾ। ਇਹ ਮੈਡਮ ਅੱਜ ਪ੍ਰੋਪਰ ਗਾਈਡ ਕਰਨਗੇ ਵੀ ਆਪਣੇ ਪ੍ਰੋਪਰ ਪਹਿਲਾਂ ਹੀ ਸਿੰਪਟਮ ਦੇਖ ਕੇ ਉਹਦਾ ਇਲਾਜ ਕਰਾਇਆ ਜਾਏ, ਜੋ ਵੀ ਉਹਦੀ ਇਨਵੈਸਟੀਗੇਸ਼ਨ ਕਰਾਈ ਜਾਏ ਤੇ ਖਤਰਨਾਕ ਬਿਮਾਰੀ ਕੈਂਸਰ ਤੋਂ ਬਚਿਆ ਜਾ ਸਕੇ।
ਜ਼ਰੂਰਤਮੰਦ ਲੋਕਾਂ ਨੂੰ ਦਵਾਈਆਂ ਵੀ ਦੇ ਰਹੇ ਹੋ?
ਜ਼ਰੂਰਤਮੰਦ ਲੋਕਾਂ ਨੂੰ ਦਵਾਈਆਂ ਫ੍ਰੀ ਦੇ ਰਹੇ ਹਾਂ, ਟੈਸਟ ਵੀ ਅੱਧੇ ਰੇਟਾਂ ਤੇ ਕਰ ਰਹੇ ਹਾਂ। ਜੋ ਸਹਾਇਤਾ ਹੋ ਸਕਦੀ ਹੈ, ਅਸੀਂ ਆਪਣੇ ਲੈਵਲ ਤੇ ਕਰੀ ਜਾਂਦੇ ਹਾਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।